ਅੱਜ ਤੱਕ 300 ਤੋਂ ਵੱਧ ਪੇਸ਼ੈਂਟ ਟਰੀਟ ਕਰ ਚੁੱਕੇ ਆ। ਅਸੀਂ ਟਰੀਟ ਨਹੀਂ ਕਰਦੇ, ਇਹ ਨਹੀਂ ਵੀ ਇੱਕ ਵਾਰੀ ਟਰੀਟ, ਅਸੀਂ ਅਡਾਪਟ ਕਰ ਲੈਂਦੇ ਆ ਪੇਸ਼ੈਂਟ ਨੂੰ। ਜਦੋਂ ਪੇਸ਼ੈਂਟ ਨੂੰ ਅਸੀਂ ਅਡਾਪਟ ਕਰ ਲਈਦਾ, ਜਿਸ ਦਿਨ ਪੇਸ਼ੈਂਟ ਸਾਡੇ ਕੋਲ ਆ ਗਿਆ, ਚਾਹੇ ਉਹ 30 ਸਾਲ ਦੀ ਉਮਰ 'ਚ ਆ ਗਿਆ, ਉਸ ਤੋਂ ਬਾਅਦ ਉਹ ਜੀਏ 70 ਸਾਲ, 50 ਸਾਲ, 80 ਸਾਲ ਦੀ ਉਮਰ ਤੱਕ, ਜਿਹੜਾ ਵੀ ਉਹਦਾ ਇਲਾਜ ਹੋਊਗਾ ਹਸਪੀਟਲ ਦਾ, ਦਵਾਈਆਂ ਦਾ, ਉਹ ਅਸੀਂ ਕਰਨਾ ਹੈ। ਫਿਰ ਉਹ ਇਨ ਐਂਡ ਆਊਟ ਹੈ, ਇੱਕ ਤਰ੍ਹਾਂ ਉਹਦਾ ਕਾਰਡ ਬਣ ਗਿਆ ਕੈਂਸਰ ਦਾ।
Till the death. ਤੁਸੀਂ ਪੇਸ਼ੈਂਟ ਦੀ ਗੱਲ ਕੀਤੀ ਅਰੋੜਾ ਸਾਹਿਬ, ਤੁਹਾਡਾ ਫਿਰ ਸਿਲੈਕਸ਼ਨ ਦਾ ਕ੍ਰਾਈਟੇਰੀਆ ਕੀ ਹੈਗਾ, ਕਿਵੇਂ ਸਿਲੈਕਟ ਕਰਦੇ ਹੋ? ਕਿਉਂਕਿ ਬੜੀ ਅਨਫੋਰਚੂਨੇਟ ਗੱਲ ਹੈਗੀ ਆ ਵੀ ਪੰਜਾਬ 'ਚ ਤਾਂ ਕੈਂਸਰ ਫੈਲ ਹੀ ਬਹੁਤ ਗਿਆ, ਫਿਰ ਤੁਸੀਂ ਕਿਵੇਂ ਚੂਜ਼ ਕਰਦੇ ਹੋ ਮਰੀਜ਼ਾਂ ਕਰਦੇ ਆ?
ਹਸਪੀਟਲ ਦੇ ਥਰੂ ਹੀ ਜੀ, ਜਿੱਦਾਂ ਕੋਈ ਆ ਗਿਆ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਇਲਾਜ ਕਿੱਦਾਂ ਕਰਾਵਾਂ? ਫਿਰ ਉਹ ਕਹਿ ਦਿੰਦੇ ਜੀ ਇੱਦਾਂ ਟਰਸਟ ਹੈਗੀ Krishna Pran breast cancer charitable trust, ਇਹ ਅਰੋੜਾ ਸਾਹਿਬ ਦੀ ਹੈ, ਤੁਸੀਂ ਉਹਦੇ ਵਿੱਚ ਫਾਰਮ ਭਰ ਦਿਓ।
ਜੀ।
ਸਰਕਾਰ ਨੇ ਮੈਨੂੰ ਤਿੰਨ ਸਿਵਲ ਹਸਪੀਟਲ ਦਿੱਤੇ ਆ, ਜਿਹੜੇ ਕਿ ਮੈਂ ਹੁਣ ਅਪਗ੍ਰੇਡ ਕਰ ਰਿਹਾ। ਲੁਧਿਆਣੇ ਦੇ ਸਿਵਲ ਹਸਪੀਟਲ 'ਚ 50-60% ਕੰਮ ਹੋ ਗਿਆ। ਕੋਸ਼ਿਸ਼ ਕਰਾਂਗੇ ਕਿ ਪ੍ਰਾਈਵੇਟ ਹਸਪੀਟਲ ਦਾ, ਕਿਸੇ ਵੀ ਪ੍ਰਾਈਵੇਟ ਹਸਪੀਟਲ ਦਾ ਮੁਕਾਬਲਾ।
ਅਰੋੜਾ ਸਾਹਿਬ, ਤੁਹਾਡੀ ਜੇਕਰ ਪਿਛੋਕੜ ਤੇ ਝਾਤ ਮਾਰੀਏ ਤਾਂ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ, ਮੇਰਾ ਖਿਆਲ ਹੈ ਕਿ ਕੈਂਸਰ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ ਉਹਦੇ ਕਰਕੇ ਤੁਹਾਨੂੰ ਗਵਾਉਣਾ ਪਿਆ ਉਹਨਾਂ ਨੂੰ, ਔਰ ਉਦੋਂ ਤੋਂ ਤੁਸੀਂ ਇਹ ਪ੍ਰਣ ਲਿਆ ਸੀਗਾ ਕਿ ਇਸ ਬਿਮਾਰੀ ਦੇ ਨਾਲ ਜਿਹੜੇ ਲੋਕ ਆਪਣੀ ਜਾਨ ਗਵਾਉਂਦੇ ਆ ਕਿ ਉਹਨਾਂ ਨੂੰ ਬਚਾਇਆ ਜਾਵੇ। ਹੁਣ ਤੱਕ ਜੇਕਰ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ ਸਿਹਤ ਵਾਲੇ ਤੇ, ਤਾਂ ਤੁਹਾਡੀਆਂ ਕੀ ਉਪਲਬਧੀਆਂ ਰਹੀਆਂ ਨੇ, ਉਹਨਾਂ ਦੇ ਬਾਰੇ ਮੈਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਓ।
ਤੁਸੀਂ ਦੇਖੋ, ਜੋ ਮੈਂ ਸਿਹਤ ਲਈ ਅੱਜ ਤੱਕ ਕੀਤਾ, ਤੁਸੀਂ ਉਹਨਾਂ ਨੂੰ ਉਪਲਬਧੀਆਂ ਕਹਿ ਲਓ ਜਾਂ ਮੇਰੀ ਸੇਵਾ ਕਹਿ ਦਿਓ ਲੋਕਾਂ ਦੀ, ਮੈਂ ਉਹਨਾਂ ਨੂੰ ਸੇਵਾ ਜ਼ਿਆਦਾ ਸਮਝਦਾ।
ਜੀ।
ਹੋਰ ਹੁਣ ਹੈਲਥ 'ਚ ਜੋ ਮੈਂ ਕੀਤਾ, ਜਿਹੜਾ ਅਸੀਂ ਚੈਰੀਟੇਬਲ ਟਰਸਟ ਬਣਾਇਆ ਹੋਇਆ, ਉਹਦੇ ਵਿੱਚ ਅਸੀਂ ਕੋਈ ਅੱਜ ਤੱਕ 300 ਤੋਂ ਵੱਧ ਪੇਸ਼ੈਂਟ ਟਰੀਟ ਕਰ ਚੁੱਕੇ ਹਾਂ। ਅਸੀਂ ਟਰੀਟ ਨਹੀਂ ਕਰਦੇ, ਇਹ ਨਹੀਂ ਵੀ ਇੱਕ ਵਾਰੀ ਟਰੀਟ, ਅਸੀਂ ਅਡਾਪਟ ਕਰ ਲੈਂਦੇ ਹਾਂ ਪੇਸ਼ੈਂਟ ਨੂੰ।
ਠੀਕ ਹੈ ਜੀ।
ਜਦੋਂ ਪੇਸ਼ੈਂਟ ਨੂੰ ਅਸੀਂ ਅਡਾਪਟ ਕਰ ਲਈਦਾ, ਜਿਸ ਦਿਨ ਪੇਸ਼ੈਂਟ ਸਾਡੇ ਕੋਲ ਆ ਗਿਆ, ਚਾਹੇ ਉਹ 30 ਸਾਲ ਦੀ ਉਮਰ 'ਚ ਆ ਗਿਆ, ਉਸ ਤੋਂ ਬਾਅਦ ਉਹ ਜੀਏ 70 ਸਾਲ, 50 ਸਾਲ, 80 ਸਾਲ ਦੀ ਉਮਰ ਤੱਕ, ਜਿਹੜਾ ਵੀ ਉਹਦਾ ਇਲਾਜ ਹੋਊਗਾ ਹਸਪੀਟਲ ਦਾ, ਦਵਾਈਆਂ ਦਾ, ਉਹ ਅਸੀਂ ਕਰਨਾ ਹੈ। ਫਿਰ ਉਹ ਇਨ ਐਂਡ ਆਊਟ ਹੈ, ਇੱਕ ਤਰ੍ਹਾਂ ਉਹਦਾ ਕਾਰਡ ਬਣ ਗਿਆ ਕੈਂਸਰ ਦਾ।
Till the death.
ਉਹ ਉਸ ਤੋਂ ਬਾਅਦ ਉਹਨੂੰ ਇਹ ਨਹੀਂ ਵੀ ਹਰ ਵਾਰੀ ਜਦੋਂ ਐਡਮਿਟ ਹੋਣਾ ਸਾਡੇ ਕੋਲ ਆਉਣਾ ਪਊ, ਨਹੀਂ। ਇੱਕ ਵਾਰੀ ਫਾਈਲ ਬਣ ਗਈ, ਇਹਦਾ ਮਤਲਬ ਉਹਨੇ ਆਉਣਾ ਆਪਣਾ ਇਲਾਜ, ਚਾਹੇ ਕੀਮੋ ਹੈ, ਚਾਹੇ ਰੇਡੀਏਸ਼ਨ ਹੈ, ਚਾਹੇ ਸਰਜਰੀ ਹੈ, ਉਹਨਾਂ ਦਾ ਆਪੇ ਹੋ ਜਾਣਾ। ਅਸੀਂ ਅਡਾਪਟ ਕਰਦੇ ਹਾਂ ਪੇਸ਼ੈਂਟਸ ਨੂੰ।
ਠੀਕ ਹੈ।
ਦੂਜੀ ਗੱਲ, ਇੱਕ CM ਸਾਹਿਬ ਦਾ ਮਤਲਬ ਕਿ ਪੁਰਾਣਾ ਚੱਲਿਆ ਹੁੰਦਾ, ਸਾਡੀ ਸਰਕਾਰ ਤੋਂ ਵੀ ਪਹਿਲਾਂ ਦਾ, ਇੱਕ CM cancer fund ਮਿਲਦਾ ਗਰੀਬ ਪੇਸ਼ੈਂਟ ਨੂੰ 1.5 ਲੱਖ ਰੁਪਇਆ। ਉਹ ਹਰ ਸਾਲ 100 ਪੇਸ਼ੈਂਟਾਂ ਤੱਕ ਦਾ ਮੈਂ ਮੈਚ ਕਰਦਾ, 1.5 ਲੱਖ ਰੁਪਇਆ। ਮਤਲਬ ਸਰਕਾਰ 'ਚ ਤਾਂ ਕੋਈ ਗਿਣਤੀ ਨਹੀਂ ਹੈ, ਪਰ ਉਹਦੇ 100 ਪੇਸ਼ੈਂਟਾਂ ਤੱਕ 1.5 ਲੱਖ ਮੈਂ ਮੈਚ ਕਰਦਾ। ਫਿਰ ਇੱਕ PMNRF scheme ਹੈ, Prime Minister National Relief Fund। ਉਹਦੇ ਵਿੱਚ ਅਸੀਂ ਜੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਇੱਕ ਰਿਕਮੈਂਡੇਸ਼ਨ ਭੇਜਦੇ ਹਾਂ, ਹਸਪੀਟਲ ਤੋਂ ਐਪਲੀਕੇਸ਼ਨ ਲਈਦੀ, ਉਹਨਾਂ ਦੇ ਕੁਝ ਹਸਪੀਟਲ ਉਹਦੇ 'ਚ ਰੈਕਗਨਾਈਜ਼ਡ ਹੈ। ਲੁਧਿਆਣੇ ਵਿੱਚ DMC ਤੇ CMC ਦੋ ਹਸਪੀਟਲ ਹੈ, ਉੱਥੇ 3 ਲੱਖ ਰੁਪਏ ਮੈਕਸਿਮਮ ਮਿਲਦੇ ਆ ਇੱਕ ਪੇਸ਼ੈਂਟ ਨੂੰ। ਉਹ ਵੀ ਮੈਂ ਅੱਜ ਤੱਕ 50 ਕੁ ਪੇਸ਼ੈਂਟਾਂ ਨੂੰ ਉੱਥੋਂ ਪੈਸੇ ਦਵਾ ਚੁੱਕਾ, 3 ਲੱਖ ਰੁਪਇਆ ਪਰ ਪੇਸ਼ੈਂਟ। ਉਹਦੇ 'ਚ ਕੀ ਹੁੰਦਾ ਕਿ ਮੈਂ ਪੇਸ਼ੈਂਟ ਹੀ ਉਹ ਭੇਜਦਾ, ਉਹ ਮੈਕਸਿਮਮ 3 ਲੱਖ ਹੁੰਦਾ ਵੀ ਜਿਨ੍ਹਾਂ ਨੂੰ ਵਾਕਈ ਲੋੜਮੰਦ ਹੈ, ਕਿਸੇ ਦਾ 10 ਲੱਖ ਖਰਚਾ, ਕਿਸੇ ਦਾ 7 ਲੱਖ ਹੈ, ਵੀ ਘੱਟੋ ਘੱਟ 3 ਲੱਖ ਰੁਪਇਆ ਤਾਂ ਉੱਥੋਂ ਮਿਲ ਜਾਵੇ। 50 ਕੁ ਉਹ ਕਰ ਚੁੱਕਾ। ਹੁਣ ਰੀਸੈਂਟਲੀ ਮੈਂ ਬਲਕਿ ਕਹਿ ਕੇ ਲਿੱਤਾ ਜਾਂ ਜੋ ਮਰਜ਼ੀ, ਸਰਕਾਰ ਨੇ ਮੈਨੂੰ ਤਿੰਨ ਸਿਵਲ ਹਸਪੀਟਲ ਦਿੱਤੇ ਆ, ਜਿਹੜੇ ਕਿ ਮੈਂ ਹੁਣ ਅਪਗ੍ਰੇਡ ਕਰ ਰਿਹਾ। ਲੁਧਿਆਣੇ ਦੇ ਸਿਵਲ ਹਸਪੀਟਲ 'ਚ 50-60% ਕੰਮ ਹੋ ਗਿਆ ਤੇ ਜੇ ਬਾਕੀ ਦੋ ਹਸਪੀਟਲ ਹੈ, ਜਲੰਧਰ ਤੇ ਅੰਮ੍ਰਿਤਸਰ, ਉਹਨਾਂ ਦਾ ਵੀ ਉਹ ਹੋ ਚੁੱਕਾ ਹੈ, ਕੀ ਨਾਮ, ਸਰਵੇ ਵਗੈਰਾ, ਤੇ ਉਹ ਜਲਦੀ ਕੰਮ ਚਾਲੂ ਹੋ ਜਾਣਗੇ।
ਠੀਕ ਹੈ।
ਇਹ ਸਾਰੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰਾਈਵੇਟ ਹਸਪੀਟਲ ਦਾ, ਕਿਸੇ ਵੀ ਪ੍ਰਾਈਵੇਟ ਹਸਪੀਟਲ ਦਾ ਮੁਕਾਬਲਾ ਕਰਨ।
ਤੁਸੀਂ ਜਿਹੜਾ ਅਪਗ੍ਰੇਡ ਕਰਦੇ ਹੋ ਅਰੋੜਾ ਸਾਹਿਬ, ਇਹ ਚੌਂਪੱਖੀ ਕਰਦੇ ਹੋ, ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕਰਦੇ ਹੋ ਜਾਂ ਟੈਕਨੀਕ ਦੇ ਮਾਮਲੇ 'ਚ ਕਰਦੇ ਹੋ?
ਦੋਨੋਂ ਪਾਸੇ ਜੀ। ਜੋ ਤਾਂ ਪਹਿਲਾਂ ਚਾਹੀਦਾ, ਜਿਸ ਤਰ੍ਹਾਂ ਪਹਿਲਾਂ ਅਸੀਂ ਬੈਕ ਐਂਡ ਤੋਂ ਚਾਲੂ ਹੋਈਦਾ ਕਿ ਸੀਵਰੇਜ ਠੀਕ ਹੋਵੇ, ਜਿਹੜਾ ਉੱਪਰ ਆਪਾਂ ਕਹੀਦਾ ਵਾਟਰ ਪ੍ਰੂਫਿੰਗ ਹੋਵੇ, ਹਰ ਚੀਜ਼ ਮਤਲਬ ਸ਼ੁਰੂ ਤੋਂ ਕਰੀਦਾ। ਇਹ ਨਹੀਂ ਕਿ ਉੱਪਰੋਂ ਸਿਰਫ ਸਜਾਤਾ, ਪੇਂਟ ਕਰਤਾ ਕੁਝ। ਫਿਰ ਉਸ ਤੋਂ ਬਾਅਦ ਅਸੀਂ 5 ਫੁੱਟ ਤੱਕ ਦੀਵਾਰਾਂ ਤੇ ਟਾਈਲਾਂ ਲਗਾ ਰਹੇ ਹਾਂ। ਫਿਰ ਟਾਈਲਾਂ ਤੋਂ ਬਾਅਦ ਅਸੀਂ ਬਾਥਰੂਮ ਸਾਰੇ ਕਰ ਰਹੇ ਹਾਂ। ਦੇਖੋ, ਜੋ ਆਪਾਂ ਇੱਕ ਗਰੀਬ, ਤੁਸੀਂ ਮੈਨੂੰ ਪੁੱਛਿਆ ਕੈਂਸਰ ਦੇ ਕਿੰਨੇ ਪੇਸ਼ੈਂਟ ਹੋਏ, ਦੇਖੋ ਆਪਣੇ ਕਰਕੇ ਇੱਕ ਪੇਸ਼ੈਂਟ ਵੀ ਬਚ ਜਾਵੇ, ਆਪਾਂ ਨੂੰ ਕਿੰਨੀ ਖੁਸ਼ੀ ਹੁੰਦੀ ਕਿ ਅਸੀਂ ਜੀ ਇਹਦੇ ਲਈ ਕੁਝ ਕੀਤਾ, ਉਹ ਬਚ ਗਿਆ।
ਤੁਸੀਂ ਪੇਸ਼ੈਂਟ ਦੀ ਗੱਲ ਕੀਤੀ ਅਰੋੜਾ ਸਾਹਿਬ, ਤੁਹਾਡਾ ਫਿਰ ਸਿਲੈਕਸ਼ਨ ਦਾ ਕ੍ਰਾਈਟੇਰੀਆ ਕੀ ਹੈਗਾ, ਕਿਵੇਂ ਸਿਲੈਕਟ ਕਰਦੇ ਹੋ? ਕਿਉਂਕਿ ਬੜੀ ਅਨਫੋਰਚੂਨੇਟ ਗੱਲ ਹੈਗੀ ਆ ਵੀ ਪੰਜਾਬ 'ਚ ਤਾਂ ਕੈਂਸਰ ਫੈਲ ਹੀ ਬਹੁਤ ਗਿਆ, ਫਿਰ ਤੁਸੀਂ ਕਿਵੇਂ ਚੂਜ਼ ਕਰਦੇ ਹੋ ਮਰੀਜ਼ਾਂ ਨੂੰ?
ਦੇਖੋ, ਮੈਂ ਜਿਹੜਾ ਹੈਗਾ, ਮੈਂ ਤਿੰਨ ਬੰਦਿਆਂ ਦੀ ਕਮੇਟੀ ਬਣਾਈ ਹੋਈ ਹੈ। ਇੱਕ ਸਾਡੇ ਡਾਕਟਰ ਸਾਹਿਬ ਹੈਗੇ, ਡਾਕਟਰ ਗੁਰਪ੍ਰੀਤ ਬਰਾੜ, DMC ਚ ਓਨਕੋਲੋਜਿਸਟ ਹੈ, ਇੱਕ OSD ਹੈ ਉੱਥੇ ਤੇ ਇੱਕ ਟਰੀਟਿੰਗ ਡਾਕਟਰ। ਇਹ ਤਿੰਨੋਂ ਡਿਸੀਜਨ ਲੈਂਦੇ, ਸਾਈਨ ਕਰਦੇ ਆ, ਭੇਜ ਦਿੰਦੇ, ਮੈਂ ਕਰ ਦਿੰਦਾ। ਅਸੀਂ ਕਿਸੇ ਦੇ ਘਰ ਨਹੀਂ ਜਾਈਦਾ, ਅਸੀਂ ਕਿਸੇ ਨੂੰ ਦੇਖੀਦਾ ਨਹੀਂ ਕਿ ਇਹ ਵਾਕਈ ਗਰੀਬ ਹੈ। ਸਿਰਫ ਉਹਦੇ ਕੋਲ ਅੰਡਰਟੇਕਿੰਗ ਲੈ ਲਈਦੀ ਕਿ ਮੈਨੂੰ ਕੈਂਸਰ ਹੈ ਔਰ ਮੈਂ ਅਫੋਰਡ ਨਹੀਂ ਕਰ ਸਕਦੀ ਜਾਂ ਕਰ ਸਕਦਾ, ਤੇ ਅਸੀਂ ਉਹਦੇ ਤੇ
ਤੁਹਾਨੂੰ ਫਿਰ ਲੋੜਵੰਦ ਅਪਰੋਚ ਕਿਵੇਂ ਕਰਨ ਜਾਂ ਕਿਵੇਂ ਕਰਦੇ ਆ?
ਉਹ ਹਸਪੀਟਲ ਦੇ ਥਰੂ ਹੀ ਜੀ। ਜਿੱਦਾਂ ਕੋਈ ਆ ਗਿਆ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਇਲਾਜ ਕਿੱਦਾਂ ਕਰਾਵਾਂ? ਫਿਰ ਉਹ ਕਹਿ ਦਿੰਦੇ ਜੀ ਇੱਦਾਂ ਟਰਸਟ ਹੈਗੀ, ਕ੍ਰਿਸ਼ਨਾ ਪ੍ਰਾਨ ਬ੍ਰੈਸਟ ਕੈਂਸਰ ਚੈਰੀਟੇਬਲ ਟਰਸਟ, ਤੇ ਅਰੋੜਾ ਸਾਹਿਬ ਦੀ ਹੈ, ਤੁਸੀਂ ਉਹਦੇ ਵਿੱਚ ਫਾਰਮ ਭਰ ਦਿਓ, ਜੇ ਅਪਰੂਵ ਹੋ ਗਿਆ ਅਸੀਂ ਟਰੀਟਮੈਂਟ ਚਾਲੂ ਕਰ ਦਾਂ।
ਜੀ।